ਇਹ ਐਂਡ ਕੋ ਕੁਝ ਚੀਜ਼ਾਂ ਜਾਣਦੇ ਮੈਂ ਸਮਝਦਾ ਕਿਸਾਨਾਂ ਦੇ ਵਿਸ਼ੇ ਚ ਔਰ ਪੰਜਾਬ ਦੇ ਵਿਸ਼ੇ ਚ ਔਰ ਸਿੱਖਾਂ ਦੇ ਵਿਸ਼ੇ ਇਕਤਾ ਨੂੰ ਅਧਿਐਨ ਕਰ ਲੈਣਾ ਚਾਹੀਦਾ ਦੂਜਾ ਬਿਆਨਬਾਜ਼ੀ ਤੋਂ ਜੇ ਪਰਹੇਜ਼ ਕਰੇ ਤਾਂ ਅੱਛਾ ਕਿਉਂਕਿ ਪੰਜਾਬ ਦੇ ਲੋਕ ਉਹਦੇ ਤੇ ਖੁਸ਼ ਨਹੀਂ ਔਰ ਬਾਕੀ ਉਹਦੇ ਬਹੁਤ ਵਿਸ਼ੇ ਆ ਉਹਨਾਂ ਤੇ ਜਾਵੇ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਉਹਨੇ ਕਿਹਾ ਕਿ ਖੇਤੀ ਕਾਨੂੰਨ ਜਿਹੜੇ ਆ ਬੜੇ ਅੱਛੇ ਸੀ ਹੁਤਾਸੀ ਵੀ ਕਹਿੰਦੇ ਅੱਛੇ ਸੀ ਪਰ ਜਦੋਂ ਅਸੀਂ ਕਿਸਾਨਾਂ ਨੂੰ ਇਹ ਕਹਿ ਕੇ ਕਿ ਭਈ ਸਾਡੇ ਪ੍ਰਧਾਨ ਮੰਤਰੀ ਨੇ ਇਹ ਕਹਤਾ ਕਿ ਵੀ ਅਸੀਂ ਸਾਨੂੰ ਤੁਹਾਨੂੰ ਸਮਝਾ ਨਹੀਂ पाए ਇਸ ਕਰਕੇ ਅਸੀਂ ਮਾਫੀ ਮੰਗਦੇ ਹਾਂ ਔਰ ਇਹਨਾਂ ਕਰੋਨਾ ਨੂੰ ਵਾਪਸ ਲੈਣੇ ਆ ਰੀਪੀਲ ਕਰਤੇ ਉਸ ਤੋਂ ਬਾਅਦ ਬਾਰ ਬਾਰ ਉਸ ਗੱਲ ਨੂੰ ਕਰਨਾ ਕਿਉਂ ਕੀਤਾ ਜਾਵੇ ਇਹ ਗਲਤਫਰਮੀਆਂ ਨਹੀਂ ਪਾਉਣੀਆਂ ਚਾਹੀਦੀਆਂ ਇਸੇ ਕਰਕੇ ਉਹਨੂੰ ਗੁਜਾਰਿਸ਼ ਕਰਦੇ ਹਾਂ ਕਿ ਇਹੋ ਜੇ ਬਿਆਨਬਾਜ਼ੀ ਤੋਂ ਪਰਹੇਜ਼ ਕਰਨ ਔਰ ਬਾਕੀ ਜਿਹੜੀ ਆਪਣਾ ਕੰਮ ਆਪਣੇ ਕਸਟਮਰਸੀ ਨੂੰ ਦੇਖਣਾ ਇਹ ਮਾਚਲ ਨੂੰ ਦੇਖਣ ਪੂਰੇ ਦੇਸ਼ ਨੂੰ ਦੇਖਣ ਦੁਨੀਆ ਨੂੰ ਦੇਖਾ ਆਰਟਿਸਟ ਨੇ ਬਬ ਜੇ ਉਹ ਵੀ ਦੇਖਣਾ ਸਾਨੂੰ ਕੋਈ ਇਤਰਾਜ਼ ਨਹੀਂ ਕਿਸ ਚੀਜ਼ ਤੇ ਪਰ ਪੰਜਾਬ 'ਚ ਇਸ ਦਾ ਬੁਰਾ ਅਸਰ ਪੈ ਸਕਦਾ ਇਸ ਕਰਕੇ ਸਾਡੇ ਗਰੀਬ ਵਰਕਰਾਂ ਨੂੰ ਪਹਿਲਾਂ ਵੀ ਉਹਨਾਂ ਨੇ ਸੰਤਾਨ ਭੁਗਤਿਆ ਪੰਜਾਬ 'ਚ ਪਿੰਡਾਂ 'ਚ ਫਿਰ ਭੁਗਤਣਾ ਪੈ ਸਕਦਾ ਇਸ ਕਰਕੇ ਅਸੀਂ ਉਹਦੇ ਕੋਲ ਮਾਫੀ ਮੰਗਦੇ ਹਾਂ ਇਸ ਗੱਲ ਤੋਂ ਕਿ ਉਹ ਨਾ ਕਰੇ